16 ਜੂਨ ਨੂੰ ਆਪਣੇ Pind Butahri ਕਬੂਤਰਾਂ ਦੀ ਬਾਜੀ ਕਰਵਾਈ ਗਈ ਸੀ। ਉਸ ਤੋਂ ਬਾਅਦ ਇੱਕ WhatsApp ਗਰੁੱਪਾਂ ਦੇ ਵਿੱਚ ਆਡੀਓ ਵਾਇਰਲ ਹੁੰਦੀ ਆ, ਉਹਦੇ 'ਚ ਇਲਜ਼ਾਮ ਲਾਏ ਗਏ ਸੀ ਵੀ ਇਹ ਕਮੇਟੀ ਆ ਜੀ ਪੈਸੇ ਖਾ ਗਈ, ਸਾਨੂੰ 150-150 ਰੁਪਏ ਦਿੱਤਾ ਤੇ ਰੋਟੀ ਦਾ ਵੀ ਆਇਆ ਸੀਗਾ, ਪਤਾ ਕੋਈ ਜ਼ਿਕਰ ਸੀਗਾ। ਤੇ ਉਹਦਾ ਫਿਰ ਪੰਚਾਇਤ ਨੇ ਨੋਟਿਸ ਲਿਆ ਤੇ ਕੱਲ੍ਹ ਇਕੱਠ ਰੱਖਿਆ ਸੀਗਾ ਬਾਗ ਦੇ ਵਿੱਚ 18 ਤਰੀਕ ਨੂੰ। ਕਬੂਤਰਾਂ ਵਾਲੇ ਜਿਹੜੇ ਪੀੜਤ ਸੀਗੇ, ਜਿਹੜੇ ਸ਼ਿਕਾਇਤ ਕਰਤਾ ਸੀ, ਬੁਲਾਏ ਗਏ ਸੀ ਸਾਰੇ, ਪਰ ਪੰਜ ਚਾਰ ਕੁ ਹੀ ਕਬੂਤਰਬਾਜ਼ ਆਏ ਨੇ। ਤੇ ਫਿਰ ਜਿਹੜੀ ਇਹ ਟੀਮ ਕਮੇਟੀ ਸੀ, ਇਹ ਵੀ ਬੁਲਾਈ ਪੰਚਾਇਤ ਨੇ, ਤੇ ਇਹਨਾਂ ਨੇ ਤਾਂ ਹੁਣ ਸਹੁੰ ਖਾ ਲਈ ਆ ਵੀ ਅਸੀਂ ਕੋਈ ਗਬਨ ਨਹੀਂ ਕੀਤਾ, ਵੀ ਸਾਤੋਂ ਹੀ ਪੈਸੇ ਬੰਦੇ ਵੱਧ ਲੈ ਗਏ ਨੇ। ਤੇ ਕੁਛ ਫਿਰ ਇਹ ਕਹਿੰਦੇ ਵੀ ਸਾਨੂੰ ਫੋਨ ਤੇ ਕਬੂਤਰ ਜ਼ਿਆਦਾ ਲਿਖਾਤੇ ਨੇ, ਪਰ ਕਬੂਤਰ ਮੌਕੇ ਤੇ ਘੱਟ ਪਹੁੰਚੇ ਆ। ਤੇ ਹੁਣ ਪੰਚਾਇਤ ਵੱਲੋਂ ਵੀ ਇੱਕ ਅਪੀਲ ਕੀਤੀ ਗਈ ਆ ਵੀ ਅੱਗੇ ਤੋਂ ਕੋਈ ਵੀ ਪ੍ਰੋਗਰਾਮ ਹੁੰਦਾ ਪਿੰਡ 'ਚ ਜਾਂ ਕਬੂਤਰਬਾਜੀ ਹੁੰਦੀ ਆ, ਤਾਂ ਪਹਿਲਾਂ ਪਰਮਿਸ਼ਨ ਲਈ ਜਾਵੇ ਪੰਚਾਇਤ ਤੋਂ, ਫਿਰ ਇਹ ਬਾਜੀ ਕਰਵਾਈ ਜਾਵੇ। ਬਾਕੀ ਆ ਜਿਹੜਾ ਵੀਡੀਓ ਬਣੀ ਹੋਈ ਆ, ਤੁਸੀਂ ਦੇਖ ਲਿਓ, ਆਪੇ ਫੈਸਲਾ ਕਰਿਓ ਵੀ ਕੀ ਨਿਬੜਿਆ ਉਹਦੇ 'ਚ, ਕੌਣ ਸਹੀ ਆ ਕੌਣ ਗਲਤ ਆ, ਇਹ ਤੁਸੀਂ ਆਪੇ ਵੀਡੀਓ ਦੇਖ ਕੇ ਅੰਦਾਜ਼ਾ ਲਾ ਲਿਓ। ਪਿੰਡ ਕਿਹੜਾ ਬਾਈ ਤੁਹਾਡਾ? ਝਮਟਾ। ਕਿੰਨੇ ਕਬੂਤਰ ਛੱਡੇ ਜੀ ਤੁਸੀਂ?
ਅਸੀਂ ਤਾਂ ਆਪਦਾ ਇੱਕ ਛੱਡਿਆ।
ਇੱਕ ਕਬੂਤਰ ਹੀ ਹੈਗਾ। ਰੋਟੀ ਪਾਣੀ ਦਾ ਦੱਸ ਦਿਓ ਯਾਰ ਫਿਰ ਦੁਬਾਰੇ, ਕਿਵੇਂ ਆ ਜੀ?
ਰੋਟੀ ਪਾਣੀ ਦਾ ਫਸਟ ਕਲਾਸ ਖਿਲਾਇਆ ਜੀ ਸਾਨੂੰ, ਐਵੇਂ ਕਹੀਏ।
ਠੀਕ।
ਮਾੜਾ ਨਹੀਂ ਖਿਲਾਇਆ ਹੈਗਾ।
ਠੀਕ ਆ।
ਆ ਸ਼ਾਮ ਨੂੰ ਆ ਗਈ ਹੋਇਆ ਕੰਮ ਬਸ।
ਬਸ ਇਹ ਜਾਣੀ ਤੁਹਾਨੂੰ ਕਬੂਤਰਾਂ ਦੀ ਸ਼ਰਤ ਦੀ ਵੰਡ ਪਿੱਛੇ ਹੀ ਹੋ ਗਿਆ ਨਾਮ।
ਹਾਂ ਜੀ, ਵੰਡ ਵਿੱਚ ਹੀ ਹੋਇਆ ਬਸ।
ਕਿੰਨੇ ਕਿੰਨੇ ਪੈਸੇ ਮਿਲੇ ਤੁਹਾਨੂੰ?
ਸਾਨੂੰ ਤਾਂ 1000 ਰੁਪਿਆ ਦਿੱਤਾ ਜੀ, ਉਹ ਵੀ।
ਅਨਾਉਂਸਮੈਂਟ ਕੀਤੀ ਉੱਥੇ ਸਪੀਕਰ ਦੇ ਵਿੱਚ ਵੀ ਭਾਈ ਇੱਥੇ ਗੰਦ ਪੈਣਾ, ਤੁਸੀਂ ਛੱਡਿਓ ਨਾ। ਤੁਸੀਂ ਕਹਾਂ ਛੱਡਿਆ? ਤੜਕੇ ਅਨਾਉਂਸਮੈਂਟ ਵੀ ਕੀਤੀ ਉੱਥੇ, ਸਪੀਕਰ ਲਾਇਆ ਹੁੰਦਾ ਨਾ ਉਹਨਾਂ ਦਾ। ਮੈਂ ਬੰਦਾ ਭੇਜਿਆ, ਸਪੀਕਰ ਅਨਾਉਂਸਮੈਂਟ ਕੀਤੀ ਆ ਵੀ ਆਪਦਾ ਛੱਡੋ, ਆਪਦੀ ਜ਼ਿੰਮੇਵਾਰੀ ਤੋਂ ਛੱਡੋ, ਇੱਥੇ ਗੰਦ ਪੈਣਾ। ਕਹਿਤਾ ਸੀ ਤੜਕੇ ਅਨਾਉਂਸਮੈਂਟ 'ਚ।
ਉੱਥੇ ਹੀ?
ਉੱਥੇ, ਹਾਂ ਉੱਥੇ ਹੀ। ਆ ਬਰਿੰਦਰ ਨੂੰ ਜਦੀ ਭੇਜਿਆ, ਮੈਂ ਕਹਿ ਕੇ ਆ ਬਰਿੰਦਰ ਜਦੀ ਉੱਥੇ ਅਨਾਉਂਸਮੈਂਟ ਕਰਕੇ ਵੀ ਇੱਥੇ ਗੰਦ ਪੈਣਾ, ਵੀ ਛੱਡਿਓ ਨਾ ਆਪਦਾ। ਹੁਣ ਸੂਤ ਆਇਆ ਸਾਨੂੰ, ਕੱਲ੍ਹ ਨੂੰ ਸਾਨੂੰ ਫੜਨਾ ਸਾਨੂੰ ਆ, ਇਹਨਾਂ ਦਾ ਜਾਣਾ ਬਾਈ।
ਇਹ ਜਾਂਦੇ ਹੀ ਨਹੀਂ ਬਾਜੀ ਤੇ।
ਇਹ ਬਾਬਾ ਪਤਾ ਕਿਵੇਂ ਨੇ ਲਿਸਟਾਂ, ਇਹ ਬਾਜੀ ਤੋਂ ਆਪਾਂ ਇੱਕ ਦਿਨ ਪਹਿਲਾਂ ਲਿਖੇ ਸੀ ਰਾਤ ਨੂੰ।
ਡਬਲ ਡਬਲ ਵਿੱਚ ਵੱਧ ਲਿਖੇ।
ਚਾਰ ਚਾਰ ਇੱਕ ਜਾਣੇ ਦੇ ਕਬੂਤਰ ਲਿਖਾਏ ਨੇ, ਤੈਨੂੰ ਮੈਂ ਆਹ ਦਿਖਾ ਦਿੰਦਾ ਰਿਕਾਰਡਿੰਗ ਵਾਲਾ। ਆਹ ਦੇ, ਇਹ ਚੋਂ ਕਬੂਤਰ ਇੱਕ ਇੱਕ ਲੈ ਕੇ ਆਏ ਨੇ। ਆ ਮੇਰੇ ਕੋਲ ਸਾਰੇ ਹੀ ਪਏ ਨੇ ਜਿਹੜੇ ਬੰਦੇ ਉਹ ਕਾਪੀ ਦੇ।
85 ਕਬੂਤਰਾਂ ਨੂੰ ਪੈਸੇ ਦੇ ਤੇ।
ਉਹ ਵੀ ਡਬਲ ਲੈ ਗਏ ਯਾਰ।
ਸਾਰੇ ਮੇਰੇ ਕੋਲ ਸਾਰੇ, ਮੈਂ ਹੱਥ ਨਾਲ ਆਪ ਟਿੱਕ ਕੀਤੇ ਨੇ।
ਕਿੰਨੇ ਕਿੰਨੇ? ਇਹਨਾਂ ਚੋਂ ਅੱਧੇ ਤਾਂ ਕੱਟੇ ਗਏ।
ਇਹਨਾਂ ਨੂੰ 1350 1300 ਬਣਦਾ ਸੀਗਾ ਜੀ।
ਯਾਰ ਡੇਢ ਡੇਢ ਸੌ ਕਹਿੰਦਾ ਮੁੰਡਾ।
ਯਾਰ ਵੀਰੇ, 13, 13.5, 1300 ਰੁਪਇਆ ਸਾਰਿਆਂ ਨੂੰ ਦਿੱਤਾ।
ਉਹ ਤਾਂ 1200 ਰੁਪਇਆ ਐਂਟਰੀ ਕੱਢ ਕੇ ਅਗਲਾ 150 ਕਹਿੰਦਾ। ਜਿਹੜਾ 1200 ਭਰਿਆ ਹੁੰਦਾ ਨਾ ਸਵੇਰੇ, 150 ਜਿੱਤਦਾ ਅਗਲਾ ਕਹਿੰਦਾ, ਉਹ ਜਾਣੀ 1350 1300 ਜੀ।
150 ਜਿੱਤਦਾ।
ਇਹ ਸਾਰੇ ਕਬੂਤਰਾਂ ਨੂੰ 1300 1300 ਰੁਪਇਆ ਮੈਂ ਆਪ ਕੋਲੇ ਰੱਖ ਕੇ ਇਹਨੇ ਵੰਡੇ ਨੇ, ਮੈਂ ਟਿੱਕ ਇਹ 80 82 ਕਬੂਤਰ।
8 20।
ਇਹਨਾਂ ਚੋਂ ਆ ਕਾਪੀ ਲੈ ਲਓ, ਕਿਸੇ ਨੂੰ ਵੀ ਫੋਨ ਕਰ ਲਓ, ਕਿਸੇ ਨੂੰ ਵੀ ਬੁਲਾ ਲਓ। ਬਾਕੀ ਜਿਵੇਂ ਤੁਸੀਂ ਵੱਡੇ ਸਿਆਣੇ ਹੋ, ਜਿਵੇਂ
ਮੇਰੇ ਤਾਂ ਖੁੱਡੇ ਜਾਲ ਚ ਦੋ ਕਬੂਤਰ ਲੈ ਗਏ ਬਾਬਾ ਬਾਜੀ ਵਾਲੇ ਕੱਢ ਕੇ, ਚਾਰਜਰ ਲੈ ਗਏ, ਚੱਪਲਾਂ ਲੈ ਗਏ, ਦੱਸ। ਵਜੇ ਤੱਕ ਵੀਰੇ ਕਿਸੇ ਨੇ ਰੌਲਾ ਨਹੀਂ ਪਾਇਆ, ਜਦ ਮੀਂਹ ਆਇਆ ਫਿਰ ਤਾਂ ਸਾਰੇ ਹੀ ਕਹਿਣ ਵੀ ਸਾਡਾ ਹੀ ਵਿੱਚ,
ਜਿਹੜਾ ਬੈਠਾ ਉਹ ਵੀ ਕਹਿੰਦਾ ਸਾਡਾ ਵੀ ਆ।
ਅੱਜ ਬੈਠੇ ਵੀ ਵਿੱਚ ਪੈਸੇ ਲੈ ਗਏ।
ਲੈ ਕੇ ਨਹੀਂ ਗਏ ਜੋਤੀ?
ਲੈ ਗਏ। ਮੰਨਦੇ ਹੀ ਨਹੀਂ ਵੀ ਨਹੀਂ ਬੈਠਿਆ ਕੀ ਉੱਥੇ ਕੀ ਕਰੂ ਬੰਦਾ।
ਬਾਜੀ ਕਿਰਾਇਆ
ਸਹੁੰ ਖਾਣ ਨੂੰ ਤਿਆਰ ਹੋ ਜਾਂਦੇ ਆ ਬੈਠੇ ਵੀ 1000 1500 ਵਿੱਚ।
ਸਾਨੂੰ ਰੋਟੀ ਵਾਲੇ ਸੀਗੇ ਜਿਹੜੇ ਪੈਸੇ ਮੈਂ ਪੱਲਿਓਂ ਵੀਰੇ, ਸਹੁੰ ਜਿਹਦੀ ਮੈਨੂੰ ਜਿੱਥੇ ਮਰਜ਼ੀ ਚੜਾ ਲਓ, ਉਹ ਵੀ ਮੈਨੇ 10,000 ਰੁਪਏ ਬਣਦਾ ਜੇ ਰੋਟੀ।
ਬਸ ਹੋ ਗਿਆ ਜਿਹੜਾ ਕੁਛ।
ਆਪਣੇ 10,000 ਵੀਰੇ ਉਹ ਸੀਗਾ, 10,000 ਕਿੰਨੇ? ਹਾਂਜੀ ਹਾਂਜੀ।
ਦੁੱਧ ਦਿੱਤਾ ਕੋਈ ਨਹੀਂ, ਸਮਝ ਗਿਆ? ਚਾਹੇ ਕੋਈ ਕਿਸੇ ਤਰ੍ਹਾਂ ਦਾ ਵੀ ਕੰਮ ਆ, ਜੇ ਪੰਜ ਚਾਰ ਬੰਦੇ ਇਹਨਾਂ ਰੱਖੋਗੇ, ਇੰਨੇ ਬੰਦਿਆਂ ਤੇ ਸਹਿਮਤੀ ਤੋਂ ਬਿਨਾਂ, ਚਾਹੇ ਪਿੰਡ ਦੇ ਆਮ ਨੇ ਚਾਹੇ ਪੰਚਾਇਤ ਆ, ਕੋਈ ਪ੍ਰੋਗਰਾਮ ਨਹੀਂ ਕਰਾਉਣਾ।
ਸਹੀ ਗੱਲ ਹੈ ਜੀ।
ਨੰਬਰ 2 ਤੇ ਚਾਹੇ ਕੋਈ ਟੂਰਨਾਮੈਂਟ, ਉੱਥੇ ਪੰਜ ਸੱਤ ਬੰਦੇ ਦੀ ਕਮੇਟੀ ਨਹੀਂ ਬਣੂ, ਉਹ ਵੀ ਸਹਿਮਤੀ ਬੰਦਿਆਂ ਦੇ ਗਿਣਤੀ ਰੱਖੋਗੇ, ਇੰਨੇ ਤੋਂ ਬਿਨਾਂ ਨਹੀਂ ਹੋਣਾ।
ਸਹੀ ਗੱਲ ਹੈ।
ਇਕੱਠ ਹੋਇਆ ਜੀ ਕਬੂਤਰਾਂ ਵਾਲੇ।
ਕੀ ਕਰ ਸਕਦੀ ਆ?
ਹਾਂ, ਵੀਡੀਓ ਦੇਖੋ ਪਈ ਸੀਗੀ ਆਪਣੇ ਪਿੰਡ ਦੀ।
ਉਹ ਤਾਂ ਐਵੇਂ ਪਾਈ ਜਾਂਦੇ, ਕਿਹੜਾ ਪਾਉਂਦੇ ਸਾਨੂੰ ਕੀ ਪਤਾ।
ਆਹੋ ਇਹੀ।
ਪੰਚਾਇਤ ਤੋਂ ਪੁੱਛ ਕੇ ਕਰਾਉਂਦੇ ਆ। ਪੰਚਾਇਤ ਇਹਨਾਂ ਨੂੰ ਕੀ ਕਰੇ ਕਬੂਤਰ ਵਾਲਿਆਂ ਨੂੰ? ਜਿਆਦਾ ਪਹਿਲਾਂ ਮਤਾ ਪਵਾਉਂਦੇ ਪੰਚਾਇਤ ਤੋਂ ਵੀ ਕਬੂਤਰ ਉਡਾਉਣੇ, ਫਿਰ ਪੰਚਾਇਤ ਫੜਦੀ ਉਹਨਾਂ ਨੂੰ।
ਠੀਕ ਹੈ।
ਤੁਸੀਂ ਆਹ ਕੀ ਕੀਤਾ? ਜਿਹੜੇ ਕਬੂਤਰ ਰਹਿੰਦੇ 20 ਤੋਂ ਬਾਅਦ 4 ਦਿਨ 5 ਦਿਨਾਂ ਬਾਅਦ ਉਡਾਉਂਦੇ ਉਹਨਾਂ ਨੂੰ। ਅਸੀਂ ਕਾਹਦੇ ਨਾਲ ਉਡਾਉਂਦੇ?
ਇਹ ਕਹਿੰਦੇ ਨਾਲੇ ਅਨਾਉਂਸਮੈਂਟ ਵੀ ਹੋਈ ਹੈ ਜੀ ਆਪਣੇ ਪਿੰਡ ਵੀ ਕਬੂਤਰ ਉਡਾਏ ਨਾ ਜਾਣ ਇੱਥੇ, ਵੀ ਬੰਦੇ ਜ਼ਿੰਮੇਵਾਰੀ ਵਾਲੇ ਨਹੀਂ ਹੈਗੇ।
ਪਹਿਲਾਂ ਵੀ ਕੀਤੇ ਆ, ਫਿਰ ਉਹਨਾਂ ਕਿਉਂ ਉਡਾਏ ਨੇ? ਕਸੂਰਵਾਰ ਤਾਂ ਕਬੂਤਰ ਵਾਲੇ ਨੇ।
ਠੀਕ ਹੈ।
ਕਹਿੰਦੇ ਪੰਚਾਇਤ ਨੂੰ, ਕਹਿੰਦੇ Butahri ਨੂੰ, ਸਾਡੇ ਪਿੰਡ ਨੂੰ ਕਿਉਂ ਬਦਨਾਮ ਕਰਦੇ ਨੇ? ਅੱਜ ਤੋਂ ਬਾਅਦ ਕੋਈ ਬੰਦਾ ਪਿੰਡ ਦਾ ਤਿੰਨ ਤਿੰਨ ਵਾਰੀ ਉਡਾ ਹੋ ਗਿਆ। ਇਸ ਤੋਂ ਬਾਅਦ ਜੇ ਕਬੂਤਰਾਂ ਦੀ ਉਡਾਣ ਉਹ ਪੰਚਾਇਤ ਦੇ ਮਤੇ ਤੋਂ ਬਿਨਾਂ ਨਹੀਂ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ।
ਕੱਲੀ ਕਬੂਤਰਾਂ ਦੀ ਵੀ ਕੋਈ ਵੀ ਕੰਮ, ਚਾਹੇ ਟੂਰਨਾਮੈਂਟ ਹੋਵੇ ਚਾਹੇ ਕੋਈ ਵੀ ਹੋਵੇ, ਸਾਂਝਾ ਕੰਮ, ਉਹ ਪੰਚਾਇਤ ਦੇ ਮਤੇ ਤੋਂ ਬਿਨਾਂ ਨਹੀਂ ਹੋਊਗਾ।
ਇਹ ਜਾਣੀ ਹੁਣ ਇਹ 'ਚ ਪਰਮਿਸ਼ਨ ਦੀ ਤੁਹਾਡੀ ਤਾਂ ਨਹੀਂ ਲਈ ਗਈ ਸੀ ਜੀ ਆਪਣੇ ਪਰਮਿਸ਼ਨ ਕੋਈ?
ਨਹੀਂ, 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 ਕੋਈ ਪਰਮਿਸ਼ਨ ਨਹੀਂ ਲਈ ਗਈ।
ਵੀ ਆਪਦੇ ਤੌਰ ਤੇ ਜ਼ਿੰਮੇਵਾਰ ਆਪ ਨੇ ਫਿਰ ਜਿਹੜੇ ਮੁੰਡੇ।
ਜੀ, ਆਪ ਨੇ।
ਇਹ ਜਿਹੜਾ ਹੀ ਇਕੱਠ ਰੱਖਿਆ ਸੀਗਾ, ਆਪਣੇ ਵੀਡੀਓ ਪਈ ਸੀ ਇੱਕ, ਕਬੂਤਰ ਵੀ ਪੈਸੇ ਖਾ ਕੇ Butahri ਵਾਲੇ, ਉਹ ਵੀ ਮੁੰਡੇ ਸੱਦੇ ਨੇ, ਉਹ ਕਹਿੰਦੇ ਵੀ ਅਸੀਂ ਸਹੁੰ ਖਾਂਦੇ ਆ ਵੀ ਕੋਈ ਪੈਸੇ ਨਹੀਂ ਖਾਧਾ, ਵੀ ਸਾਤੋਂ ਹੀ ਲੋਕ ਦੋ ਦੋ ਵਾਰੀ ਪੈਸੇ ਲੈ ਗਏ ਨੇ। ਕਿਉਂ ਇੱਥੇ ਜਿਹੜੇ ਬਾਹਰੋਂ ਆਏ ਸੀ ਪਿੰਡ 'ਚ ਵੈਸੇ ਅਨਾਉਂਸਮੈਂਟ ਵੀ ਕੀਤੀ ਗਈ ਸੀ।
ਰੋਟੀ ਨਹੀਂ ਖਾਣਾ ਕਹਿੰਦੇ, ਅਸੀਂ ਤਾਂ ਰੋਟੀ ਬਹੁਤ ਵਧੀਆ ਖਾਈ ਆ।
ਨਾ, ਰੋਟੀ ਵਾਲੀ ਵੀਡੀਓ ਹੈਗੀ, ਉਹ ਬੰਦੇ ਮੰਨਦੇ ਆ, ਕਹਿੰਦੇ ਰੋਟੀ ਖਵਾਈ ਆ। ਬਾਈ, ਰੋਟੀ ਖਾਧੀ ਆ ਤੁਸੀਂ?
ਰੋਟੀ ਬਾਈ ਇੱਕ ਨੰਬਰ ਦੀ।
ਠੀਕ ਆ।
ਵਿੱਚ ਕਹਿੰਦੇ ਰੋਟੀ ਵੀ ਨਹੀਂ ਮਿਲੀ।
ਕਸੂਰ ਨਹੀਂ, ਕਸੂਰ ਆਪਾਂ ਜਿਹੜੀ ਹੱਥ ਨੇ ਇਹਨਾਂ ਨੇ ਪਤਾ ਨਹੀਂ ਕੀ ਕਹੀ ਕੱਪ ਦਾ।
ਉਹ ਮੀਂਹ ਕਰਕੇ ਹੀ ਹੋਇਆ ਇਹ ਵੀ ਕਹਿੰਦੇ ਨੇ, ਉਹ ਸਹੁੰ ਖਾ ਗਏ ਨੇ ਬਾਈ ਸਾਡੇ ਕੋਲ ਤਾਂ।
40 ਕਬੂਤਰ ਆਪਣੇ ਕੋਲ ਸਹੀ ਨੇ।
ਮੈਂ ਤਾਂ ਕਹਿੰਦਾ ਕਬੂਤਰ
ਹੁਣ ਤੁਸੀਂ ਐਂ ਕਰਿਓ, ਗਾਹਾਂ ਤੋਂ ਪੰਚਾਇਤ ਦੀ ਪਰਮਿਸ਼ਨ ਹੋਊਗੀ ਫੇਰ ਆਇਓ।
ਸਮਝਦਾ ਜਾਂ 40 ਰਹਿ ਗਏ ਸੀ, ਉਹਨਾਂ ਟਾਈਮ ਲੈਣ ਦੇ, ਹਫ਼ਤੇ ਦਾ ਲੈਣ ਦੇ, 40 ਫੇਰ ਛੱਡ ਦਿੰਦੇ ਆ ਕੇ। ਇਹ ਕਿਉਂ ਮੋੜ ਕੇ ਲੈ ਗਏ ਨੇ ਪੈਸੇ ਆਪਦੇ? ਇਹ ਕਿਉਂ ਮੁੜਵਾਏ ਨੇ ਇਹਨਾਂ ਨੇ?
ਹਾਂ, ਇਹ ਵੀ ਦੋਨੇ ਭਾਈ ਗੱਲ ਦੀ, ਪੈਸੇ ਨਹੀਂ ਫੜਨੇ, ਤੁਸੀਂ ਕਹੋ ਵੀ ਟਾਈਮ ਰੱਖ ਲਓ।
ਉਹ ਇਹਨਾਂ ਨੇ ਪਹਿਲਾਂ ਹੀ ਕਹਿੰਦੇ ਦੂਸਰ ਨਹੀਂ ਪਾਉਣੀ ਬਾਈ। ਬੁੱਧੂ ਨੇ ਕਿਹਾ ਸਾਡੇ ਕਬੂਤਰਾਂ ਦੇ ਗੇੜੇ ਨੇ, ਅਸੀਂ ਕੱਲ ਨੂੰ ਬਾਜੀ ਨਹੀਂ ਉੱਡਣ ਦੇਣੀ। ਅਸੀਂ ਕਿਹਾ ਠੀਕ ਆ ਭਾਈ।
ਚਲੋ ਠੀਕ ਹੈ ਜੀ, ਇਹ ਜਿਹੜਾ ਫਿਰ ਸਾਡਾ ਕਹਿਣ ਦਾ ਮਤਲਬ ਇਹ ਹੈ ਪੰਚਾਇਤ ਦਾ ਕੋਈ ਰੋਲ ਨਹੀਂ।
ਫੇਰ ਤੁਸੀਂ ਆਪਸ ਵਿੱਚ ਹੀ ਕਰਦੇ, ਪੰਚਾਇਤ ਨੂੰ ਕਾਹਦੇ ਵਿੱਚ ਖਿੱਚੀ
ਬਸ ਵੀ ਹੁਣ ਇਹ 'ਚ ਜਿਹੜੀ ਆ ਬਾਜੀ ਹੋਈ ਆ, ਰੌਲਾ ਪਿਆ, ਪੰਚਾਇਤ ਦਾ ਕੋਈ ਰੋਲ ਨਹੀਂ, ਪੰਚਾਇਤ ਦੀ ਪਰਮਿਸ਼ਨ ਤੋਂ ਬਿਨਾਂ ਇਹ ਬਾਜੀ ਹੋਈ ਆ। ਜਿਹੜੇ ਆਪਦੇ ਕਬੂਤਰਾਂ ਵਾਲੇ ਤੇ ਆਏ ਸੀ ਸਾਰੇ ਨਹੀਂ ਪਹੁੰਚੇ, ਥੋੜੇ ਬੰਦੇ ਆਏ ਨੇ, ਉਹਨਾਂ ਨਾਲ ਕੋਈ ਗੱਲ ਗੰਢੇ ਵੱਟੇ ਲੱਗੀ ਨਹੀਂ। ਸੋ ਬੇਨਤੀ ਆ ਵੀ ਅੱਗੇ ਵਾਸਤੇ ਕਿਸੇ ਨੇ ਕੋਈ ਪ੍ਰੋਗਰਾਮ ਕਰਾਉਣਾ, ਪੰਚਾਇਤ ਦੀ ਪਰਮਿਸ਼ਨ ਲੈ ਕੇ ਕਬੂਤਰਾਂ ਦੀ ਬਾਜੀ ਆਉਂਦੀ ਆ, ਪਰਮਿਸ਼ਨ ਹੋਊਗੀ।
ਨਹੀਂ, ਸਾਰੇ ਕਾਸੇ ਦੀ ਪਿੰਡ।
ਬਸ ਠੀਕ ਆ, ਕੋਈ ਵੀ ਹੋਈ ਕਹਿੰਦੇ ਕੋਈ ਪ੍ਰੋਗਰਾਮ ਹੁੰਦਾ ਜੀ ਵੀ ਪੰਚਾਇਤ ਦੀ ਪਰਮਿਸ਼ਨ ਤੋਂ ਬਿਨਾਂ ਫਿਰ ਕੋਈ ਜ਼ਿੰਮੇਵਾਰੀ ਨਾ ਸਮਝੀ ਜਾਵੇ ਇੱਥੇ ਜੀ। ਜਿਹੜਾ ਬੰਦਾ ਕੋਈ ਇੱਥੇ ਕਰਾਉਂਦਾ ਆਪਦਾ ਜ਼ਿੰਮੇਵਾਰ ਆਪ ਹੋਊਗਾ ਉਹ।